ਖਰੜ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਨਾਕੇ ਦੌਰਾਨ ਇੱਕ ਨੌਜਵਾਨ ਨੂੰ ਕਾਬੂ ਕੀਤਾ ਏ ਤੇ ਉਸ ਦੇ ਕੋਲੋਂ ਅਫੀਮ ਬਰਾਮਦ ਹੋਈ ਹੈ। ਕਿੰਨੀ ਅਫੀਮ ਹੈ, ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਸਨੀ ਚੌਂਕੀ ਦੇ ਵਿੱਚ, ਜਿੱਥੇ ਚੌਂਕੀ ਇੰਚਾਰਜ ਸਨੀ ਇਨਕਲੇਵ ਦੇ ਚਰਨਜੀਤ ਸਿੰਘ ਰਮੇਵਾਲ ਕੀ ਜਾਣਕਾਰੀ ਦਿੰਦੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮਾਨਯੋਗ ਐਸਐਸਪੀ ਸਾਹਿਬ ਮੋਹਾਲੀ, ਐਸਪੀ ਰੂਰਲ ਸਾਹਿਬ, ਐਸਪੀਡੀ ਸਾਹਿਬ ਐਂਡ ਡੀਐਸਪੀ ਖਰੜ ਵਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਇਹ ਜਿਹੜੇ ਨਸ਼ੀਲੇ ਪਦਾਰਥ ਵੇਚਦੇ ਨੇ, ਇਹਨਾਂ ਤੇ ਲਗਾਤਾਰ ਪਿਛਲੇ ਕਾਫੀ ਦਿਨਾਂ ਤੋਂ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਹ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਕਾਸੋ ਦੇ ਤਹਿਤ ਸਿਟੀ ਸੀਲਿੰਗ ਦਾ ਚੱਲ ਰਿਹਾ ਸੀਗਾ ਤੇ ਉਹਦੇ ਤਹਿਤ ਸਾਡੀ ਸੰਨੀ ਪੁਲਿਸ ਦੀ ਟੀਮ ਨੇ ਛੇ ਮਾਰਗੀ ਚੌਕ ਤੇ ਨਾਕਾ ਲਗਾਇਆ ਹੋਇਆ ਸੀਗਾ, ਜਿੱਥੇ ਇੱਕ ਲੜਕਾ ਆਉਂਦਾ ਦਿਖਾਈ ਦਿੱਤਾ ਤੇ ਜਿਹਦੀ ਉਹਨੂੰ ਪੁੱਛਗਿੱਛ ਦੇ ਉਪਰੰਤ ਉਹਦੇ ਕੋਲੋਂ 1 ਕਿੱਲੋ 500 ਗ੍ਰਾਮ ਅਫੀਮ ਬਰਾਮਦ ਹੋਈ ਹੈ। ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਪਿਛਲੇ ਹਫਤੇ ਵੀ ਕੁਝ 2-3 ਦਿਨ ਹੀ ਇਹਦੇ ਤੋਂ ਪਹਿਲਾਂ 1 ਕਿਲੋ 300 ਗ੍ਰਾਮ ਅਫੀਮ ਬਰਾਮਦ ਹੋਈ ਸੀ ਔਰ ਇਹਦੇ ਨਾਲ ਨਾਲ ਹੀ 80 ਕਿਲੋ ਭੁੱਕੀ। ਤੇ ਸਾਡੀ ਖਾਸ ਕਰਕੇ ਇਹ ਜਿਹੜੇ ਡਰੱਗ ਪੈਡਲਰ ਨੇ ਜਾਂ ਡਰੱਗ ਵੇਚਦੇ ਨੇ, ਇਹਨਾਂ ਨੂੰ ਸਖਤ ਤਾੜਨਾ ਆ ਵੀ ਇਹ ਆਪਣਾ ਕੰਮ ਬੰਦ ਕਰ ਦੇਣ ਤੇ ਇਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ ਜਿਹੜੇ ਡਰੱਗ ਦਾ ਕੰਮ ਕਰਦੇ ਨੇ। ਇਹ ਬੈਗ ਇਹਨਾਂ ਨੇ ਬੜੇ ਤਰੀਕੇ ਦੇ ਬਣਾਏ ਹੋਏ ਨੇ, ਆਪਾਂ ਬਾਹਰੋਂ ਜੱਜ ਨਹੀਂ ਕਰ ਸਕਦੇ। ਇਹਨਾਂ ਨੇ ਇੰਟਰਨਲ ਹਿਡਨ ਜੇਬਾਂ ਲਗਾਈਆਂ ਹੋਈਆਂ ਨੇ, ਜਿਹਨੂੰ ਉਹ ਐਕਸ-ਰੇ ਸ਼ੀਟਸ ਫਿਲਮਸ ਦੇ ਨਾਲ ਦੋਨਾਂ ਪਾਸਿਆਂ ਤੋਂ ਕਵਰ ਕਰਦੇ ਨੇ ਕਿ ਵੀ ਕਿਤੇ ਇਹਨੂੰ ਬੱਸ ਸਟੈਂਡ ਤੇ ਜਾਂ ਰੇਲਵੇ ਸਟੇਸ਼ਨ ਤੇ ਕੈਮਰੇ ਦੇ ਵਿੱਚ ਦੀ ਕੱਢਣਾ ਪਵੇ ਤੇ ਇਸ ਲਈ ਉਹਦਾ ਸਹਾਰਾ। ਇਹ ਯੂਪੀ ਆਪਣੇ ਉੱਥੇ ਤੋਂ ਲੈ ਕੇ ਬਰੇਲੀ ਏਰੀਆ ਦੇ ਲਾਗੇ ਲਾਗੇ ਦੇ ਨੇ ਸਾਰੇ। ਹਾਂ, ਇੱਥੇ ਇਹਨਾਂ ਨੇ ਅੱਗੇ ਜਿਹੜਾ ਆਪਣਾ ਇਹਨਾਂ ਦਾ ਗਾਹਕ ਸੀ, ਉਹਨੂੰ ਦੇਣੀ ਸੀ।
ਹਾਂ, ਖਰੜ ਤੋਂ Davit verma ਦੀ ਖਾਸ ਰਿਪੋਰਟ।